ਆਹ ਕਰੋ ਜੀ ਚੈੱਕ ਪਤੰਗ, ਹਰੇ ਇੱਧਰ ਵੀ ਨੇ, ਬਾਕੀ ਆਹ ਚੈੱਕ ਕਰੋ ਪਤੰਗ। ਲਓ ਜੀ, ਆਹ ਸੀ ਆਪਾਂ ਜਿਹੜੀ ਛੜਖੜੀ ਛਤਵਾ ਕੇ ਨਹੀਂ ਲਾਏ ਸੀ। ਲਓ ਜੀ, ਹੁਣ ਪਤੰਗ ਲੈ ਰਹੇ ਸੀਗੇ, ਹੁਣ ਲੱਕੜਾਂ ਵੀ ਲੈ ਕੇ ਫਿਰ ਆਪਾਂ ਚੱਲਦੇ ਆਂ ਘਰ। ਘਰੇ ਆ ਕੇ ਦਿਖਾਉਂਦੇ ਤੁਹਾਨੂੰ ਅੱਜ ਦਾ ਲੋਹੜੀ ਸਟੈਸ਼ ਵੀ। ਹਲੇ ਪੱਗ ਪੁੱਗ ਵੀ ਬੰਨ੍ਹਣੀ ਆ ਜਾ ਕੇ, ਫੇਰ ਸੈੱਟ ਕਰਦੇ ਆਂ ਕੰਮ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome back to my YouTube channel ਜਿਹਦਾ ਨਾਮ ਹੈ Deep Riat। ਤੇ ਅੱਜ ਹੈਗੀ ਆ ਜੀ ਲੋਹੜੀ, ਤਾਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਟਾਈਮ ਵੇਸਟ ਕਰਨ ਤੋਂ ਪਹਿਲਾਂ ਆਪਾਂ ਸਿੱਧਾ ਚੱਲਦੇ ਹਾਂ ਕੋਠੇ ਤੇ। ਆ ਜਾਓ ਫਿਰ ਕੋਠੇ ਤੇ ਚੱਲੀਏ। ਆਹ ਆਪਣੇ ਪਤੰਗਾਂ ਦਾ ਸਟੈਸ਼ ਦੇਖੋ, ਬਾਕੀ ਹੁਣ ਕੋਠੇ ਤੇ ਦਿਖਾਵਾਂਗੇ ਜਾ ਕੇ। ਆਹ ਕਰੋ ਜੀ ਚੈੱਕ ਪਤੰਗ, ਹਰੇ ਇੱਧਰ ਵੀ।
ਇੱਕ ਵਾਰੀ ਆਏ ਮੋੜ ਕੇ ਆਏ ਉਹ ਤਾਂ ਦੋ ਕੁ ਵੱਢ ਕੇ ਕੱਢ
ਰੱਖਿਆ ਨਹੀਂ ਜੀ ਮੈਂ।
ਦੋ ਦੋ ਤਿੰਨ ਤਿੰਨ ਮੂਹਰੇ ਆਉਣੇ, ਉਹਨਾਂ ਤੇ ਵੱਢ ਦੇਣੇ ਜਾਂ ਵੱਢ ਦੇਣੇ।
ਚੱਲ।
ਉਹ ਵੀ ਦੂਰ ਆ ਇਹ ਵੱਢੀ ਜਾਂਦਾ। ਇਹ ਵੀ ਹੋ ਗਿਆ ਪੱਕ ਰਹੇ।
ਇਹ ਵੀ ਡੋਰ ਵਧੀਆ ਨਾ।
ਲਓ ਜੀ, ਆਹ ਸੀ ਆਪਣਾ ਜਿਹੜੀ ਛੜਖੜੀ ਛਤਵਾ ਕੇ ਨਹੀਂ ਲਾਏ ਸੀ, ਵਧੀਆ ਡੋਰ। ਬਾਕੀ ਇੱਕ ਪਤੰਗ ਨਾਲ ਚਾਰ ਚਾਰ ਪੰਜ ਪੰਜ ਪਤੰਗ ਵੱਢੇ ਨੇ। ਹੁਣ ਦੇਖਾਂਗੇ ਬਾਕੀ ਹੋਰ ਫੁੱਲ ਐਕਸਪੀਰੀਅੰਸ ਕਰਕੇ ਇਹਦਾ। ਟਾਈਮ ਹੋ ਗਏ 4:30। ਆਹ ਵਾ ਹਲੇ ਅੱਜ ਕੀ ਘੱਟ ਹੀ ਉੱਡ ਰਹੇ ਨੇ ਪਤੰਗ। ਪਤੰਗ ਆਪਣੇ ਕੋਲ ਵਾਧੂ ਪਏ ਨੇ, ਵਾਧੂ ਹੀ ਪਏ ਨੇ। ਤੇ ਇਸ ਤੋਂ ਬਾਅਦ ਵੱਡੇ
ਬੰਦੇ ਘੱਟ ਨੇ।
ਹੋਰ ਕੀ ਐ, ਹੁਣ ਇਸ ਤੋਂ ਬਾਅਦ ਵੱਡੇ ਵਧਾਣੇ ਸ਼ੁਰੂ ਕਰ ਦੇਣੇ ਆ। ਇੱਕ ਵਾਰ ਗਾਹ ਪੈ ਜਾਣਾ, ਫਿਰ ਪਟਾਕੇ ਵੀ ਨਾਲ ਨਾਲ ਚਲਾਣੇ ਆ। ਆਹ ਦੇਖੋ, ਹੁਣ ਰੌਲਾ ਪਾਉਣ ਲਈ ਸਟਾਰਟ ਹੋ ਜਾਓ।
ਗਿਆ ਕਿਵੇਂ ਗਿਆ? ਆ ਦੇਖ ਤਸਵੀਰ, ਜਿਹੜੀ ਵਿਆਹ ਵਾਲੀ ਟਰੋਲੀ ਨਹੀਂ ਹੁੰਦੀ, ਜਿਹੜੀ ਵਿਆਹ ਵਾਲੀ ਟਰੋਲੀ ਹੁੰਦੀ ਆ।
ਉਹ ਜੱਟ ਜਿਉਂਦੇ ਦੀ ਗੱਡੀ ਦੇ ਵਿੱਚੋਂ ਮਿਲੂ ਅਸਲਾ।
ਆਓ ਪਰਚਿਆਂ ਵਿੱਚ ਹੁੰਦੇ ਮਿਲਦੇ ਮੈਡਲ ਤੇ ਮੈਂ ਫੀਫਾ ਵਾਲਾ ਕੱਪ ਵੀ ਹੋ ਜਿੱਤ ਜਾਣਾ ਸੀ।
ਆ ਗਿਆ, ਆ ਗਿਆ, ਆ ਗਿਆ।
ਚੱਲ ਤੇਰੀ।
ਹਵਾ ਨਹੀਂ ਲੱਗਾ ਪਤਾ ਚੱਲ। ਆ ਗਿਆ ਵੀ।
ਹੈਗਾ ਹੈਗਾ, ਉਹ ਪਤੰਗ ਨਹੀਂ ਆ ਰਿਹਾ ਯਾਰ। ਨਹੀਂ ਆ ਐ ਘੁੰਮਦਾ ਨਹੀਂ। ਜਸ਼ਨ ਦੇਖੀ, ਪਤੰਗ ਨਹੀਂ ਆ ਰਿਹਾ ਪਰ।
ਮਾੜਾ ਕੱਢ ਕੇ ਕਰ ਦੋ।
ਉੱਚੀ ਲਾ ਦੇ ਉੱਚਾ। ਆ ਕੱਢੀ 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 ਯਾਰ ਫੋਨ ਯਾਰ।
ਆ ਦੇਖ।
ਜਸ਼ਨ, ਠੀਕ ਹੈ, ਠੀਕ ਆ।
ਭੇਜਾ ਪਿਆ ਹੋਇਆ।
ਕਿਹਦੇ ਨਾਲ ਪਿਆ? ਓਕੇ ਵੀਰੇ।
ਠੀਕ ਹੈ।
ਓਕੇ ਓਕੇ। ਢਿੱਲੀ ਢਿੱਲੀ ਦੀ ਉਹ ਆ ਗਿਆ। ਉੱਚੀ ਲਾ ਲਾ ਜਮੀ। ਆ ਗਿਆ ਉਹ, ਆ ਗਿਆ, ਆ ਗਿਆ, ਉੱਧਰ ਲੈ ਗਿਆ ਤੂੰ। ਤੂੰ ਇੱਥੇ ਇੱਥੇ ਦੇ। ਰੋਕ ਰੋਕ ਕੇ ਦੇ।
ਚੜਾ ਦਿੰਨੇ ਆ। ਗੱਲ ਗੱਲ ਕਰੂੰ। ਉਹ ਫਟ ਗਿਆ ਓਏ। ਉਹ ਮਰਿਆ ਵੀ ਜਾਂਦਾ ਹੋਵੇ ਜਿਹੜਾ ਮਰਦਾ। ਉਹ ਚੱਕੋ, ਉਹ ਚੱਕੋ। ਡੋਰ ਨਾ ਬਣ ਕੇ ਡਾਰੇ। ਖਿੱਚ ਮਾਰ, ਖਿੱਚ ਖਿੱਚ। ਸਾਤੋਂ ਜਾਣ ਦਾ ਮੁਕੱਦਰ। ਹੁਣ ਫੇਰ ਡੋਰ ਨਾ ਬੰਨਿਆ। ਉਹ ਪਤੰਗ ਨਾ ਭੇਜਾ ਫੜ ਓਏ। ਉਹ ਜਾਂਦਾ ਓਏ, ਜਾਂਦਾ। ਵਾਹ। ਤੋੜਦਾ। ਨਿਕਲ ਗਿਆ ਉਹ। ਲਓ ਜੀ, ਫਿਲਹਾਲ ਹੁਣ 5:30 ਹੋ ਗਏ ਆ, ਲੋਹੜੀ ਆਪਣੀ ਮੁੱਕ ਗਈ ਆ। ਤੇ ਆਹ ਸੀ ਆਪਣੇ ਪਤੰਗ, ਤਿੰਨ ਕੁ ਬਚ ਗਏ ਆਹ। ਤੇ ਆਹ ਵੇਖੋ, ਚੀਰੇ ਚੂਰੇ ਪੈ ਗਏ ਕਾਫੀ। ਹੱਥਾਂ ਨਾਲ ਦੇਖੋ ਕੀ ਹਾਲ ਹੋ ਗਿਆ। ਉਹ ਚੱਕ।